ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨਾਥੇ ਵਾਲੇ ਦੇ ਵਿੱਚ। ਨਾਥੇ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ, ਸੌਰੀ ਮੋਗੇ ਦਾ ਆ ਗਿਆ ਨਾ, ਮੋਗੇ ਜ਼ਿਲ੍ਹੇ ਦਾ ਪਿੰਡ ਆ ਗਿਆ। ਨੱਥੂ ਵਾਲਾ ਗਰਬੀ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਆ, ਭਲੂਰ ਪਿੰਡ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਆ ਮਿੱਤਰੋ। ਜੇ ਆਪਾਂ ਨੱਥੂ ਵਾਲੇ ਗਰਬੀ ਤੋਂ ਜਾਂਦੇ ਆ ਭਲੂਰ ਨੂੰ ਤਾਂ ਤਾਂ ਵੀ ਨਾਥੇ ਵਾਲੇ ਪਿੰਡ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ, ਤੇ ਜੇ ਆਪਾਂ ਭਲੂਰ ਤੋਂ ਨੱਥੂ ਵਾਲੇ ਗਰਬੀ ਆਉਣੇ ਤਾਂ ਤਾਂ ਵੀ ਨਾਥੇ ਵਾਲਾ ਪਿੰਡ ਲੰਘ ਕੇ ਜਿਹੜਾ ਜਾਣਾ ਪੈਂਦਾ। ਸੈਂਟਰ ਦੇ ਵਿਚਾਲੇ ਇਹ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਸ਼ੇਰਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ। ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਨੀਲੀ ਰਾਵੀ ਨਸਲ ਦੀ ਟੌਪ ਕਲਾਸ ਝੋਟੀ ਖੜੀ ਆ, ਇੱਕ ਮੋਹਰਾ ਦੀ ਖੜੀ ਆ। ਤਿੰਨਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ। ਵੱਡੀ ਗੱਲ ਇਹ ਹੋਊਗੀ ਸੂਏ ਸਵਾਏ ਜਾਨਵਰ ਹੋਣਗੇ, ਤਿਆਰ ਦੁੱਧ ਵਾਲੇ ਹੋਣਗੇ। ਆਓ ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਆ ਮੁਲਾਕਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਸ਼ੇਰੇ ਬਾਈ?
ਠੀਕ ਹੈ ਜੀ ਬਾਈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂ ਵਧੀਆ ਬਾਈ ਜੀ। ਸਭ ਤੋਂ ਪਹਿਲਾਂ ਬਾਈ New Gill Farmer ਦੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਚਲੋ ਸ਼ੁਕਰ, ਧੰਨਵਾਦ ਆ ਬਾਈ। ਹੋਰ ਸੁਣਾਓ, ਸਿਹਤਾਂ ਕਿਵੇਂ ਆ ਬਾਈ, ਘਰ ਪਰਿਵਾਰ ਬਾਈ?
ਠੀਕ ਆ ਬਾਈ, ਵਧੀਆ ਜੀ
ਠੀਕ ਆ। ਅੱਛਾ ਬਾਈ, ਅੱਜ ਸ਼ੀਰੇ ਬਾਈ ਤਿੰਨ ਜਾਨਵਰ ਦਿਖਾਉਣੇ ਆਪਾਂ ਹਨਾ।
ਹਾਂਜੀ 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 ਹਾਂਜੀ
ਪਰ ਸ਼ੁਰੂਆਤ ਕਰੀਏ ਨੀਲੀ ਰਾਵੀ ਦੀ ਝੋਟੀ ਤੋਂ, ਠੀਕ ਆ।
ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ ਬਾਈ?
ਬਾਈ ਦੂਜਾ ਸੂਆ ਸੂਈ ਆ ਇਹ।
ਦੂਜਾ ਸੂਆ ਸੂਈ ਆ। ਅੱਛਾ ਜੀ,
ਹਾਂਜੀ, ਇਸ ਟਾਈਮ 12 ਕਿਲੋ ਦੁੱਧ ਹੈ।
12 ਕਿਲੋ ਦੁੱਧ।
5 ਤਰੀਕ ਨੂੰ ਸੂਈ ਆ ਇਹ।
5 ਤਰੀਕ ਨੂੰ ਅੱਜ ਹੋਈ ਆ, ਚੌਥਾ ਪੰਜਵਾਂ ਦਿਨ ਹੀ ਆ।
ਅੱਜ ਸਮਝ ਲਓ ਚੌਥਾ ਪੰਜਵਾਂ ਦਿਨ ਹੀ ਆ।
ਕਿਆ ਬਾਤ ਆ ਸ਼ੀਰੇ ਬਾਈ, ਪੀਕ ਲੈਵਲ ਦਾ ਦੁੱਧ ਕਿੰਨਾ ਪਾ ਜੂਗੀ ਤੇਰੇ ਤਜਰਬੇ ਮੁਤਾਬਕ?
ਹਾਂਜੀ ਬਾਈ ਮੇਰੀ ਉਮੀਦ ਮੁਤਾਬਕ ਇਹ 14-15 ਕਿਲੋ ਦੁੱਧ ਦੇਊਗੀ। ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ 18 ਕਹਿ ਦਈਏ, 20 ਕਹਿ ਦਈਏ।
ਦੇਣਾ ਵੀ ਹਾਂ ਬਹੁਤ, 14 15 ਵੀ ਕਰਮ ਵਾਲੀ ਨਹੀਂ ਯਾਰ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਮੰਨ ਲਾ ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਬਾਈ, ਇਹਦਾ ਬੱਚਾ ਬਾਈ ਇਹ ਹੈ।
ਕਿਹੜਾ ਬੱਚਾ ਇਹਦਾ ਬਾਈ? ਆ ਬੱਚਾ ਇਹਦਾ, ਠੀਕ ਆ ਬਾਈ।
ਹਾਂਜੀ,
ਉਹ ਕਿਆ ਵੇਖ ਸਕਦੇ ਆ ਮਿੱਤਰੋ, ਲੂਆ ਬੱਚਾ ਹਜੇ, ਪੈਰ ਪੂਰ ਜਿਹੜੇ ਦਿਖਾ ਦੀ ਪੁੱਤ ਕੂਲੇ ਆ ਹਜੇ, 5-4 ਦਿਨਾਂ ਦਾ ਹੀ ਸੂਆ ਸਾਰਾ ਇਹਦਾ ਮਿੱਤਰੋ। ਔਰ
ਨਾਲ ਬਣਾ 5 ਤਰੀਕ ਨੂੰ ਸੂਈ ਹੈ ਜੀ।
ਆਹ ਦੇਖ ਸਕਦੇ ਆ ਮਿੱਤਰੋ। ਹਾਂ ਠੀਕ ਆ ਬਾਈ। ਅੱਛਾ ਬਾਈ ਸ਼ੀਰੇ ਬਾਈ, ਇਹਦਾ ਚਵਾਈ ਚੁਈ ਕਿਵੇਂ ਲੱਗੀ ਆ?
ਬਹੁਤ ਵਧੀਆ ਚਪਾਈ, ਸਾਫ ਆਈ, ਕੋਈ ਭੂਰ ਸ਼ਰਲਾ ਕੁਛ ਨਹੀਂ, ਵਧੀਆ।
ਓਕੇ ਆ ਜਮਾ।
ਹਾਂਜੀ, ਇੱਕ ਸਰਵੇ ਆਪਣੀਆਂ ਤਿੰਨੋਂ ਮੱਝਾਂ ਝੋਟੀਆਂ ਤਿੰਨਾਂ ਦੀ ਮੰਨ ਲਓ ਆਪਾਂ ਇਹ ਗੱਲ ਕਹਿੰਦੇ ਆ ਵੀ 1.5 ਕਿਲੋ ਤੋਂ ਅਗਾੜੀ ਉੱਪਰ ਆ।
ਹਾਂ ਵੀ ਜੇ ਕੋਈ ਜੀ
ਤੁਹਾਨੂੰ ਵੀ ਪਤਾ ਜਿਹਦੀ 1.5 ਕਿਲੋ ਤੋਂ ਅਗਾੜੀ ਆ ਨਾ, ਉਹ ਆਟੋਮੈਟਿਕ ਹੀ ਮੰਨ ਲਓ ਜ਼ਿਆਦਾ ਤਾਂ ਛੱਡੋ, 12 ਕਿਲੋ ਤਾਂ ਆਟੋਮੈਟਿਕ ਤੋਂ ਕੱਢਦੀ ਕੱਢਦੀ ਆ ਜੀ।
ਓਕੇ ਠੀਕ ਆ ਜੀ। ਹਾਂ ਦੁੱਧ ਹਾਂ ਦਊਗੀ ਦਊ, ਸਹੀ ਗੱਲ ਆ ਬਾਈ ਇਹ ਗੱਲ।
ਹਾਂਜੀ, ਜ਼ਿਆਦਾ ਤੁਸੀਂ ਛੱਡੋ, ਲੋਕ ਤਾਂ ਬਹੁਤ 18 20 ਵੀ ਕਹਿ ਰਹੇ ਆ।
ਹਾਂ ਇਹਦਾ ਰਿਵਾਜ ਹੋ ਗਿਆ ਨਾ।
ਮੈਂ ਪਿੰਡਾਂ 'ਚ ਵੀ ਜਾਣਾ ਬਾਈ, ਇਹ ਗੱਲ ਕਹਿਣਾ ਆਮ ਘਰਾਂ 'ਚ ਵੀ ਜਦੋਂ ਆਮ ਘਰੇ ਮੱਝ ਵੇਚਦਾ ਨਾ ਕੋਈ, ਜਿਹਦੇ ਵੀ ਜਾਈਦਾ, ਭਾਵੇਂ 70 ਵਾਲੀ ਹੈ ਤੇ ਭਾਵੇਂ 1.5 ਲੱਖ ਵਾਲੀ ਆ, ਉਹ ਗੱਲ ਇਹ ਕਹਿੰਦਾ ਵੀ 15 ਕਿਲੋ ਦੁੱਧ।
ਹਾਂ ਹੂੰ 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 ਹੂੰ
ਪਰ ਬਾਈ ਮੈਂ ਇਹ ਗੱਲ ਸਰਵੇ ਕਹਿਣਾ ਵੀ ਅਸੀਂ ਤਾਂ 8, 10 ਤੇ 12 ਹੀ ਵੇਖਿਆ।
ਹੂੰ 15 ਹੂੰ
ਸਹੀ ਤਾਂ ਸਹੀ ਨਹੀਂ ਆ, ਝੂਠ ਮਾਰਨ ਨੂੰ ਮੈਂ ਜੇ ਕਹਿ ਬਾਈ 18 ਕਿਲੋ ਦੇ ਦੂ, ਵੀਡੀਓ ਤੇ ਅਗਲਾ ਸੱਚ ਮੰਨ ਲੂਗਾ, ਪਰ ਜਿਹੜਾ ਹੈਗਾ ਅੱਜ 12 ਕਿਲੋ ਹੀ ਆਪਾਂ ਚਵਾਵਾਂਗੇ।
ਵੇਖਿਆ, ਸਹੀ ਸਹੀ ਤਾਂ ਬਾਈ ਇਹੀ ਦੁੱਧ। ਹਾਂ ਇਹ ਕਿਹੜਾ ਤੂੰ ਹੂੰ ਸ਼ੀਰੇ ਬਾਈ 15 ਕਿਲੋ ਵਾਲੀ ਮੈਂਹ ਨੂੰ ਅਗਲਾ ਵੇਖਣ ਵੀ ਨਹੀਂ ਦਿੰਦਾ ਖੁਰਲੀ ਤੇ ਖੜੀ ਨੂੰ, ਛੇਤੀ ਕੀਤੀ ਉਹ ਵੇਚੂਗਾ ਤਾਂ ਲੋਡ ਮਾਰਾ ਰੱਖ ਵੇਚਦੇ ਜਾਂ ਕੋਈ ਨੁਕਸ ਫਾਲਟ ਹੋਊਗਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ
15 ਕਿਲੋ ਵਾਲੀ ਮੈਂਹ ਬਾਈ ਅੱਜ 800 ਦਾ 1000 ਦਾ ਦੁੱਧ ਪਾਉਂਦੀ, ਉਹਨੂੰ ਕੀ ਵੇਚਣ ਦਾ, 300 ਖਾ ਕੇ 700 ਬਚਾਉਂਦੀ ਆ ਬਾਈ ਹਨਾ।
ਹਾਂਜੀ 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 ਹਾਂਜੀ।
ਅੱਛਾ ਸ਼ੀਰੇ ਬਾਈ, ਜਿਵੇਂ ਝੋਟੀ ਆ ਹੁਣ 12 ਕਿਲੋ ਦੁੱਧ ਐਨ ਕੰਡੇ ਲਾਉਂਦੀ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ 1.18 ਜੀ।
1.18 ਤੇ ਲਾਡ ਪਿਆਰ ਇਹਦੇ ਵਿੱਚੋਂ ਠੀਕ ਆ ਬਾਈ, ਓਕੇ।
ਥੋੜਾ ਬਹੁਤ ਹੀ ਹੈ ਸਰ।
ਕੱਢਿਓ ਬਾਹਰੋਂ, ਤੋਰਿਓ ਮਾੜਾ, ਖੋਲਿਓ। ਲੈ ਮਿੱਤਰੋ, ਦੂਜਾ ਸੂਆ ਸੂਈ ਹੈ। ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈਗਾ ਬਾਈ ਕਿ ਨਹੀਂ?
ਨਹੀਂ ਬਾਈ, ਹੈ।
ਓਕੇ। ਨਹੀਂ ਮਿੱਤਰੋ, ਕੋਈ ਸੀਮਨ ਦਾ ਰਿਕਾਰਡ ਨਹੀਂਗਾ। ਦੂਜਾ ਸੂਆ ਸੂਈ ਆ, ਅੱਜ ਤੋਂ ਚੌਥਾ ਪੰਜਵਾਂ ਦਿਨ ਇਹਨੂੰ ਸੂਏ ਲੱਗੀ ਨੂੰ ਆ। ਕਰਮ ਵਾਲੇ ਨੂੰ 12 ਕਿਲੋ ਦੁੱਧ ਐਨ ਕੰਡੇ ਤੇ ਨਾਪਦੀ ਆ। ਲੇਵੇ ਲੂਵੇ ਲੋ ਬੜੀ ਖਬਰੀ ਆ, ਪਿੱਠ ਪੁੜੇ ਦੀ ਕਮਾਲ ਦੀ ਤਿਆਰੀ ਆ। ਝੋਟੀ ਐਨ ਮੰਨ ਲਓ ਕਹਿਣ ਤੋਂ ਭਾਵ ਆ ਵੀ ਪੂਰੀ ਚੰਗੀ ਆ। ਚਵਾਈ ਡੱਕੀ ਹੋਈ ਆ, ਸਵੇਰ ਦੇ ਟਾਈਮ ਇਹਦੀ ਵੀਡੀਓ ਬਣਾ ਰਿਹਾ ਮੈਂ, ਉਸ ਹਿਸਾਬ ਤੇ ਲੇਵਿਆਂ ਦੀ ਜੱਜਮੈਂਟ ਕਰਨੀ ਆ ਤੁਸੀਂ ਮਿੱਤਰੋ। ਬਰੀਕੀ ਚੰਗੀ, ਅੱਖ ਮਣਕੀ ਉਸੇ ਤਰ੍ਹਾਂ ਦੇਖ ਸਕਦੇ ਆ ਤੁਸੀਂ। ਲੈ ਵੀ ਰੋਕੀ ਬਾਈ ਇੱਕੋ ਵਾਰੀ। ਆ ਜਿਹੜੇ ਇਹਦੀ ਕੁਆਲਿਟੀ ਆ ਨਾ ਮਿੱਤਰੋ, ਆਹ ਸਿੰਗ ਆ ਜਿਹੜਾ ਇੱਕ ਚਿੱਟਾ ਇੱਕ ਕਾਲਾ, ਮੰਨ ਲਓ ਅੱਧਾ ਸਿੰਗ ਦੀ ਕੁਆਲਿਟੀ ਆ ਜਿਹੜੀ, ਇਹ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਘੱਟ ਦੇਖਣ ਨੂੰ ਮਿਲੂਗੀ। ਬਣਾਵਟ ਆ, ਇਹ ਬਣਤਰ ਹੈ, ਕੁਦਰਤੀ ਅੰਗ ਲੱਗੇ ਹੁੰਦੇ ਆ, ਪ੍ਰਮਾਤਮਾ ਵੱਲੋਂ ਲਾਏ ਹੁੰਦੇ ਆ। ਲੇਵਾ ਵੇਖ ਲਓ ਇੱਕ ਵਾਰੀ, ਕਰ ਲਓ ਤਸੱਲੀ ਲੇਵੇ ਵਾਲੇ ਪੱਖ ਤੋਂ ਇਹਦੀ। ਹੁਣ ਮਿੱਤਰੋ ਥਣ ਚੰਗਾ ਲੱਗਾ ਹੋਇਆ। ਅੱਛਾ ਸ਼ੀਰੇ ਬਾਈ, ਬੱਚਾ ਲਾ ਕੇ ਧਾਰਾਂ ਮਰਾ ਦਈਏ ਇਹਦੀਆਂ।
ਮਾਰ
ਸ਼ੀਰੇ ਬਾਲਟੀ ਫੜ ਲੈਂਦਾ ਕਿ ਥੱਲੇ ਮਾਰ?
ਬਾਲਟੀ ਲਿਆ ਦੇ, ਉਹ ਲਿਆ ਦੇ, ਮੰਨਦਾ। ਬਾਲਟੀ ਲਿਆ ਆਪਣੀ।
ਲੈ ਮਿੱਤਰੋ, ਬੱਚਾ ਲਾਤਾ, ਹੁਣ ਮੈਂ ਤੁਹਾਨੂੰ ਇਹਦੀਆਂ ਧਾਰਾਂ ਐਨ ਤਸੱਲੀ ਕਰਾ ਦਿੰਦਾ। ਕੋਈ ਭੂਰ ਛਿੱਟਾ ਨਾੜ ਗੰਢ ਸਭ ਕੁਝ ਪਤਾ ਲੱਗ ਜੂਗਾ। ਦੁੱਧ ਤੁਸੀਂ ਤੋਲਣਾ, ਬਾਕੀ ਤਸੱਲੀ ਤੁਸੀਂ ਕਰਨੀ ਹੈ, ਪਰ ਚਵਾਈ ਜ਼ਰੂਰ ਵਿਖਾ ਦਿਓ ਇੱਕ ਵਾਰ।
ਬੰਨੀ ਬੱਚਾ ਉਹ ਨਹੀਂ ਦੇ ਇਹ ਨਹੀਂ ਹੈ।
ਪਿਊਸ ਕਰ। ਲੈ ਵੀ ਮਿੱਤਰੋ, ਵੇਖੋ ਕਿਨਾਂ ਦੀ ਚਵਾਈ ਕਰਮ ਵਾਲੀ ਦੀ।
ਦੂਜੇ ਨੂੰ ਮਾਰਦੇ
ਮਾਰ ਲੈਣੇ, ਮਾਰ ਲੈਣ ਦੋ ਚਾਰ। ਬਸ ਠੀਕ ਹੈ, ਦੂਜੇ ਚੋ ਦਿਓ ਜੀ। ਕਿਆ ਬਾਤ, ਓਕੇ। ਦੇਖ ਸਕਦੇ ਆ ਚਵਾਈ ਕਰਮ ਵਾਲੀ ਦੀ ਮਿੱਤਰੋ। ਬਸ ਕੋਈ ਗੱਲ ਨੀ, ਚਵਾਈ ਆਪਾਂ ਬਾਅਦ ਚ ਕਰ ਲਾਂਗੇ ਜੀ।
ਪੂਰੀ ਖੈਰ ਲਾਏ।
ਹਾਂ ਲੈ ਪੁੱਤ, ਲੇਵਾ ਇੱਕ ਵਾਰੀ ਨਜ਼ਦੀਕ ਕਰੀ, ਥਣ ਦਾ ਇਹਦਾ ਸਾਈਜ਼ ਫਿਰ ਦਿਖਾ ਦੇ। ਬਸ ਮਾਂ ਦੇ ਵਿੱਚ ਆ, ਹੁਣ ਫੁੱਲ ਉਤਰੀ ਹੋਈ ਆ। ਡੰਡਾ ਨਹੀਂ ਮਾਰਨਾ ਵੀਰੇ। ਓਕੇ, ਠੀਕ ਸਰ, ਓਕੇ। ਇਹ ਸੀਗੀ ਪਹਿਲੇ ਨੰਬਰ ਤੇ, ਹਨਾ ਬਾਈ?
ਹਾਂਜੀ।
ਅੱਛਾ, 2 ਨੰਬਰ ਤੇ ਪਰਲੀ ਮੈਂਹ ਆ ਜਿਹੜੀ ਬਾਈ।
ਇਹ ਬਾਈ ਦੂਜਾ ਸੂਆ ਸੂਈ ਆ।
ਓਕੇ,
ਇਹ ਸੂਈ ਆ 7 ਤਰੀਕ ਨੂੰ।
7 ਤਰੀਕ ਨੂੰ।
ਹਾਂਜੀ ਹਾਂਜੀ, ਪਰ ਇਸ ਟਾਈਮ ਬੋਲਾ ਇਹ ਥੱਲੇ ਵੀ 10 ਕਿਲੋ ਹੈਗਾ।
ਇਹਨੂੰ ਤਾਂ ਫਿਰ ਦੂਜਾ ਤੀਜਾ ਦਿਨ ਹੀ ਹੋਇਆ ਅੱਜ। ਠੀਕ ਆ ਬਾਈ, ਚਵਾਈ ਇਹਨੂੰ ਵੀ ਕਿਵੇਂ ਆ ਬਾਈ?
ਹਾਂਜੀ, ਗਾਰੰਟੀ ਨਾਲ ਆ ਫੁੱਲ ਬਾਈ, ਓਕੇ।
ਓਕੇ, ਠੀਕ ਆ, ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਜਾਵਾਂ।
ਬਾਹਲੀ ਮੋਟੀ ਬਾਲਟੀ ਹਿਲਾਉਂਦੀ ਹੈ ਚੋਂਦਿਆਂ ਤੋਂ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਸੂਆ ਇਹ ਦੂਜਾ ਹੀ ਸੂਈ ਆ ਵੀ? ਇਹ ਗ੍ਰੇਡਡ ਮੱਝਾਂ 'ਚ ਆ ਗਈ ਹਨਾ?
ਦੂਜਾ ਸੂਆ ਜੀ। ਹਾਂਜੀ, ਗ੍ਰੇਡਰ ਮੱਝਾਂ ਚ
ਇਹਦਾ ਘੱਟ ਬੱਚਾ ਕਿਹੜਾ ਆ ਗਿਆ ਬਾਈ?
ਇਹਦਾ ਬੱਚਾ ਖੜਾ ਜੀ।
ਆ ਕੱਟਾ ਹੈ।
ਹਾਂਜੀ ਹਾਂ,
ਠੀਕ ਆ ਬਾਈ, ਠੀਕ ਆ। ਅੱਛਾ, ਇਹ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਜੂਗੀ ਬਾਈ?
13 ਕਿਲੋ ਦੀ ਉਮੀਦ ਮੈਂ ਕਰਦਾ।
ਹਾਂ, ਦੇਣਾ ਚਾਹੀਦਾ ਮੈਨੂੰ ਹਨਾ।
ਹਾਂਜੀ,
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹ 92,000 ਦੀ ਦੇ ਦਿਆਂਗੇ ਆਪਾਂ।
ਠੀਕ ਆ ਬਾਈ, ਕੱਢੀ ਬਾਹਰ ਤੋਰੀਂ ਭਰਾ ਇਹਨੂੰ ਵੀ ਮਾੜਾ ਜਿਹਾ। ਲੈ ਮਿੱਤਰੋ, ਇਹ 92,000 ਦੀ ਮਿਲੂਗੀ ਤੁਹਾਨੂੰ। ਵੇਖ ਸਕਦੇ ਹੋ ਤੁਸੀਂ ਕੁਆਲਿਟੀ ਇਹਦੀ ਵੀ ਜਿਹੜੀ ਭਾ।
ਸਰਵੇ ਬਿਲਕੁਲ ਜਾਇਜ਼ ਰੇਟ ਆ।
ਹਾਂ ਨਹੀਂ ਠੀਕ ਆ ਬਾਈ, ਬਾਹਲਾ ਮੰਗਣ ਦਾ ਆਪਾਂ ਵੀ ਪਿੰਡਾਂ ਚੋਂ ਲੈਣੀਆਂ ਯਾਰ ਹਨਾ।
ਜਿੱਥੋਂ ਮੈਂ ਖਰੀਦੀ ਆ ਨਾ ਸਰਵੇ, ਜਿੱਥੋਂ ਮੈਂ ਖਰੀਦੀ ਆ।
ਮੈਂ ਤਾਂ ਆਪ ਇਹ ਵਪਾਰੀ ਭਰਾਵਾਂ ਨੂੰ ਬੇਨਤੀ ਕਰਦਾ ਹੁੰਨਾ ਵੀ ਜੇ ਆਪਾਂ ਦੂੜ ਮੰਗਾਂਗੇ ਬਾਈ, ਆਪਾਂ ਨੂੰ ਵੀ ਪਿੰਡ 'ਚ ਦੂੜ ਮੰਗਣ ਵਾਲੇ ਮੱਥੇ ਲੱਗਣਾ ਕੱਲ ਵੀ, ਕਿਉਂਕਿ ਚੀਜ਼ ਹਰ ਇੱਕ ਕੋਲੇ ਜਾਣੀ, ਜਿੰਨੇ ਦਾ ਧੰਨ ਆ ਓਨਾ ਮੰਗੋ ਯਾਰ।
ਹਾਂਜੀ ਹਾਂਜੀ,
ਆਹ ਵੇਖੋ ਕੇਰਾਂ ਦੀ ਮਿੱਤਰੋ, ਲੇਵੇ ਲੂਵੇ ਵਾਲੇ ਪੱਖ ਤੋਂ 10 ਕਿਲੋ ਬੌਲਾ ਇਹਦੇ ਥੱਲੇ ਵੀ, ਦੋਵਾਂ ਦਿਨਾਂ ਦੀ ਸੂਈ ਥੱਲੇ ਜਾਂ ਕੱਲ ਦੀ ਪਰਸੋਂ ਦੀ ਲਾ ਲਈਏ ਹਨਾ ਬਾਈ? ਪਰਸੋਂ ਹੀ ਸੂਆ ਹੋਇਆ ਫਿਰ।
ਹਾਂਜੀ, ਹਾਂ, 7 ਦੀ। ਹਾਂਜੀ,
ਹਾਂ, 8 ਤੇ ਅੱਜ 9 ਤਰੀਕ ਆ, ਦੂਜਾ ਤੀਜਾ ਦਿਨ ਅੱਜ ਸੂਈ ਨੂੰ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਅੱਛਾ ਬਾਈ, ਬੱਚਾ ਛੱਡਦੀ, ਇਹਨੂੰ ਵੀ ਲਾ ਦੀ ਬੱਚਾ, ਇਹਦੀਆਂ ਵੀ ਧਾਰਾਂ ਵਿਖਾ ਦੀ ਇੱਕ ਵਾਰੀ ਤੁਹਾਨੂੰ ਮਿੱਤਰੋ। ਸੂਈਆਂ ਸਵਾਈਆਂ ਝੋਟੀਆਂ, ਚਵਾਈ ਮੈਂ ਤਿੰਨਾਂ ਦੀ ਵਿਖਾ ਕੇ ਜਾਊਂਗਾ। ਜਿਹੜੇ ਬੱਚੇ ਆ ਇਹਦਾ ਕੱਟਾ ਜਿਹੜਾ ਦਰਸ਼ਨ ਕਰ ਲਓ ਇੱਕ ਵਾਰੀ ਫਿਰ ਤੋਂ, ਬੱਚਾ ਇਹਦਾ ਲਾ ਹੀ ਦੇਣਾ ਵੈਸੇ ਤਾਂ। ਲੈ ਵੀ ਛੱਡੀ ਬਾਈ, ਕਿਹਨਾਂ ਦੀ ਵੇਖੀ ਬਾਈ। ਲੈ ਵੀ ਮਿੱਤਰੋ, ਬੱਚਾ ਇਹਦੇ ਥੱਲੇ ਵੀ ਲਾਤਾ ਕਰਮ ਵਾਲੀ ਦੇ। ਇਹਦੀ ਵੀ ਚਵਾਈ ਆ ਜਿਹੜੀ ਉਹ ਤੁਹਾਨੂੰ ਮੈਂ ਇੱਕ ਵਾਰੀ ਵਿਖਾ ਦਿੰਦਾ, ਦੇਖ ਸਕਦੇ ਆ। ਸਮਾਈ ਆ ਹੁਣ, ਵੇਖੋ ਕਿਰਾਂ ਦੀ ਚਵਾਈ ਇਹਦੀ ਵੀ ਤੁਸੀਂ ਚੈੱਕ ਕਰ ਲਿਓ। ਠੀਕ ਆ ਬਾਈ ਹਨਾ। ਓਕੇ ਸ਼ੀਰੇ ਬਾਈ, ਦੂਜੀਆਂ ਦੇ ਮਾਰ ਦਿੱਤਾ। ਲਓ ਜੀ, ਨਾ ਕੋਈ ਨਾੜਾ, ਨਾ ਕੋਈ ਗੰਢ, ਨਾ ਕੋਈ ਭੂਰਾ ਤੇ ਨਾ ਕੋਈ ਛਿੱਟਾ ਵਾ ਦੁੱਧ ਜਿਹੜਾ। ਲੈ ਮਿੱਤਰੋ, ਹੁਣ ਇੱਕ ਤੁਹਾਨੂੰ 3 ਨੰਬਰ ਤੇ ਜਿਹੜੀ ਝੋਟੀ ਵਿਖਾਉਣੀ, ਇਹ ਵੀ ਸੂਈ ਸਵਾਈ ਦੋ ਦੰਦ ਕੱਟੀ ਆ, ਇਹਦੇ ਬਾਰੇ ਜਾਣਦੇ। ਸ਼ੀਰੇ ਬਾਈ, ਇਹ ਕਿੰਨੇ ਦਿਨਾਂ ਦੀ ਸੂਈ ਆ ਵੀਰੇ?
ਇਹ ਬਾਈ 2 ਤਰੀਕ ਦੀ ਸੂਈ ਹੈ।
2 ਤਰੀਕ ਦੀ ਸੂਈ, ਇਹਨੂੰ ਹੋ ਗਏ ਫਿਰ 7 ਦਿਨ ਅੱਜ ਸੂਈ ਨੂੰ।
ਹਾਂਜੀ ਹਾਂਜੀ,
ਅੱਛਾ, ਇਹਦੇ ਥੱਲੇ ਕਿੰਨੀਆਂ ਧਾਰਾਂ ਰੈਡੀ ਆ ਹੁਣ?
ਇਸ ਟਾਈਮ 11 ਕਿਲੋ ਰੈਡੀ ਆ, ਦੋ ਡੰਗ ਚੋਲੇ ਵਾਲੀ।
ਠੀਕ ਆ ਬਾਈ।
ਹਾਂਜੀ, ਗਾਰੰਟੀ ਨਾਲ ਦੇਵਾਂਗੇ ਆਪਾਂ ਜੀ।
ਅੱਛਾ ਠੀਕ ਆ ਬਾਈ, ਤੇ ਇਹਦੇ ਮੰਨ ਲਾ ਟੀਕੇ ਟੂਕੇ ਬਾਰੇ ਕੋਈ ਜਾਣਕਾਰੀ ਹੈ ਕਿ ਨਹੀਂ ਬਾਈ?
ਟੀਕਾ ਨਾ, ਇਹ ਮੱਝ ਆਈ ਸੀ ਹਰਿਆਣੇ ਤੋਂ, ਇਹਦੀ ਮਾਂ ਉਹਦੀ ਕੱਟੀ ਹੈ।
ਓਕੇ, ਉਹਦੀ ਕੱਟੀ, ਗਾਂ ਵਾਲਾ ਪਿਛੋਕੜ ਹਰਿਆਣੇ ਦਾ ਆ ਗਿਆ ਇਹਦਾ।
ਹਾਂਜੀ ਹਾਂਜੀ
ਠੀਕ ਆ ਬਾਈ, ਦੰਦੋਂ ਪਿਓਰ ਦੋ ਦੰਦੀ ਆ ਵੀਰੇ?
ਹਾਂਜੀ, ਪਿਓਰ ਜੀ,
ਠੀਕ ਆ ਬਾਈ ਜੀ। ਅੱਛਾ, ਇਹਦੇ ਮਗਰ ਕੱਟਾ ਆ ਗਿਆ ਕਿ ਕੱਟੀ?
ਕੱਟਾ ਹੀ ਇਹਦਾ ਜੀ ਆ ਬੈਠਾ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ,
ਠੀਕ ਆ ਬਾਈ, ਤੇ ਇਹਦਾ ਰੇਟ ਬਾਈ ਕੀ ਹੋਊਗਾ ਜੀ?
ਇਹ ਸਰਬੇ ਬਿਲਕੁਲ ਜਾਇਜ਼ ਰੇਟ ਹੈ।
ਹਾਂਜੀ
ਲੋਕ ਤਾਂ ਇਹਦਾ ਸਵਾ ਵੀ ਮੰਗਣਗੇ, 20 ਵੀ ਕਹਿਣਗੇ, ਆਪਾਂ 1.5 ਦੀ ਦੇ ਦਿਆਂਗੇ।
ਜੀ ਜੀ ਜੀ, 1.5 ਦੀ ਦੇ ਦਿਆਂਗੇ।
ਹਾਂਜੀ
ਇਹਦੇ ਵਿੱਚੋਂ ਥੋੜਾ ਬਹੁਤਾ ਆਏਗਾ ਤਾਂ ਲਾਡ ਪਿਆਰ ਕੋਈ?
ਹਾਂ, ਥੋੜਾ ਬਹੁਤਾ ਮਾਨ ਤਾਨ ਬਸ, ਮਾਣ ਹੀ ਹੋਊਗਾ ਜੀ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾਰ। ਠੀਕ ਹੈ, ਆ ਬੰਦ ਕਰ ਲਓ। ਨਹੀਂ ਮਿੱਤਰੋ, ਦੇਖ ਸਕਦੇ ਆ ਤੁਸੀਂ, ਦੋ ਦੰਦ ਕੱਟੀ ਆ, ਪਹਿਲਾ ਸੂਆ ਵਾ, ਜੈਡ ਬਲੈਕ ਆ। ਥੋੜੀ ਜਿਹੀ ਮੰਨ ਲਓ ਤੁਸੀਂ 2-4 ਇੰਚ ਜਿਹੜੇ ਵਾਲ ਦੇ ਵਿੱਚ, ਪੂਛ ਦੇ ਵਿੱਚ ਜਿਹੜੇ ਵਾਲ ਆ ਉਹ ਜ਼ਰੂਰ ਚਿੱਟੇ ਹੈਗੇ ਆ ਥੱਲੋਂ। ਕੱਟਾ ਇਹਦੇ ਮਗਰ ਆ, 7 ਦਿਨਾਂ ਦਾ ਇਹਦਾ ਸੂਆ, 2 ਤਰੀਕ ਨੂੰ ਇਹਨੇ ਬੱਚਾ ਦਿੱਤਾ ਹੋਇਆ ਮਿੱਤਰੋ ਕਰਮਾਂ ਵਾਲੀ ਨੇ। ਅੱਜ 9 ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀ ਪਈ ਆ। ਲੇਵੇ ਭਾਂਡੇ ਵੱਲੋਂ ਇਹ ਵੀ ਖਰੀ ਆ, 11 ਕਿਲੋ ਦੁੱਧ ਐਨ ਕੰਡੇ ਲਾਉਂਦੀ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ। ਇਹਦਾ ਵੀ ਜਿਹੜਾ ਚਵਾ ਤੁਹਾਨੂੰ ਮੈਂ ਵਿਖਾ ਕੇ ਜਾਊਂਗਾ, ਦੇਖੋ ਕਿਰਨ ਤੁਸੀਂ ਕਰਮਾਂ ਵਾਲੀ ਮਿੱਤਰੋ। ਹਾਂ ਠੀਕ ਆ ਸ਼ੀਰੇ ਬਾਈ, ਲੈ ਆਏ ਬਾਈ, ਮਾੜੇ ਲੰਮੀ ਤੋਰਦੀ ਸ਼ੀਰੇ ਬਾਈ। ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ। ਲਿਓ ਬਾਈ, ਬਰੀਕੀ ਬਰੂਕੀ ਸਾਰੀ ਕੱਟੀ ਦੇ ਵਿੱਚ ਚੰਗੀ ਆ ਨਾ ਬਾਈ। ਦੁੱਧ 12 ਕਿਲੋ 13 ਦੇਈ ਜਾਊਗੀ ਪਹਿਲੇ ਸੂਏ ਦੇ ਵਿੱਚ ਬਈ।
ਚਵਾਈ ਬਹੁਤ ਚੰਗੀ। ਹਾਂਜੀ ਹਾਂਜੀ, ਦਊਗੀ।
ਹਾਂ, ਕੱਢ ਸਕਦੀ ਆਰਡਰ ਦੀ ਮਾੜਾ ਬਰੀਕੀ। ਬਰੀਕੀ ਬਹੁਤ ਆ ਕੱਟੀ ਦੇ ਵਿੱਚ ਬਾਈ ਸਾਰੀ। ਬਣਦੇ ਬਾਈ, ਕੱਟਾ ਆ ਗਿਆ ਇਹਦੇ ਮਗਰ।
ਆਹੀ ਆਪਾਂ ਹਰਿਆਣੇ ਲੈ ਜਾਣਾ ਦਾ 1.5 ਲੱਖ ਦੇ ਕੇ ਤੁਰੇ ਆਵਾਂਗੇ ਉਹਨਾਂ ਨੂੰ।
ਹਾਂ, ਤੁਰਨਗੇ ਭਾਵੇਂ 30 ਤਾਂ ਫੜਾ ਕੇ ਹੀ ਆਉਣਗੇ ਨਾ, ਤੇ ਨਾਲੇ 10 ਕਿਰਾਇਆ ਦੇਣਗੇ।
ਹਾਂਜੀ ਹਾਂ,
ਹਾਂ ਮਿਲਦਾ ਬਾਈ ਆਪਣੇ ਬਸ, ਚਲੋ ਠੀਕ ਆ, ਆਪਣੇ ਇੱਥੇ ਪੈਸੇ ਨਹੀਂ ਭਰਦੇ ਲੋਕ, ਗੱਲਾਂ ਇਹੀ ਆ ਬਾਈ। ਹਾਂ, ਉੱਥੇ ਆਪਣੇ ਲੈ ਉਹਨੂੰ ਬੱਚਾ ਚੁੰਗ ਗਿਆ ਪੱਲੀ।
ਉਹ ਆਪਣੇ ਪਸ਼ੂ ਵੇਚੀ ਜਾਂਦੇ ਨੇ ਜਾ ਕੇ।
ਮੰਡੀਆਂ 'ਚ ਜਾਂਦੇ ਹੀ ਆ ਬਾਈ, ਇਹੋ ਜਿਹੀਆਂ ਝੋਟੀਆਂ ਜਾ ਕੇ ਉਧਰ ਬੰਨੀ ਜਾਂਦੇ ਆ।
ਹਾਂਜੀ ਹਾਂਜੀ।
ਅੱਛਾ ਬਾਈ, ਲਾਈ ਬੱਚਾ
ਬਸ ਪਤੇ।
ਲੈ ਮਿੱਤਰੋ, 7 ਦਿਨਾਂ ਦੀ ਸੂਈ ਥੱਲੇ 11 ਕਿਲੋ ਦੁੱਧ ਕੰਡੇ ਲਾਉਂਦੀ ਆ ਕਰਮ ਵਾਲੀ ਝੋਟੀ। ਜਿਹਦਾ ਟਿਕਾਣੇ ਦੀ ਸੇਵਾ ਕਰ ਲਈ ਤਾਂ 14 ਵੀ ਝੋਟੀ ਨੂੰ ਦੁੱਧ ਕੁਛ ਨਹੀਂ ਕਹਿੰਦਾ, ਪਰ ਫਿਰ ਵੀ ਜੇ ਤੁਸੀਂ ਨਾਰਮਲ ਸੇਵਾ ਵੀ ਰੱਖੀ ਤਾਂ 12 ਕਿਲੋ ਤੋਂ ਵਾਂਝੀ ਨਹੀਂ ਜਾਂਦੀ ਕੱਟੀ ਆ, ਤੁਹਾਨੂੰ ਮੈਂ ਕਹਿ ਦਿੰਦਾ, ਕਿਉਂਕਿ ਕੱਟੀ ਦੀ ਬਰੀਕੀ ਬਹੁਤ ਚੰਗੀ ਆ ਮਿੱਤਰੋ।
ਆ ਲੈ ਮਾੜਾ ਜਿਹਾ, ਪਸਮਾ ਕੱਢੂਗੀ ਪੂਰਾ।
ਇਧਰੋਂ ਬੜਾ ਧੱਕ ਨਾ ਦੇਵੇ ਮੈਂ ਤੈਨੂੰ।
ਬਾਹਲਾ ਥਣ ਸੈੱਡੀ ਵਧੀਆ।
ਠੀਕ ਆ ਚਵਾਈ ਬਾਈ ਹਨਾ ਸ਼ੀਰੇ?
ਬਾਹਲੀ ਖਿਆਲ।
ਇੱਕ ਗੱਲ ਹੈਗੀ ਸ਼ੀਰੇ ਬਾਈ, ਮੰਨ ਲਾ ਜਿਹੜਾ ਪਸ਼ੂ ਜੱਕ ਮੰਨ ਲਾ ਪਸਮਾ ਦੱਸ ਦਿੰਦਾ ਪਸ਼ੂ ਦਾ ਦੁੱਧ ਵਾਲੀ ਦੱਸ ਦਿੰਦਾ।
ਹਾਂਜੀ ਹਾਂਜੀ ਹਾਂ, ਚਵਾਈ ਦੱਸ ਦਿੰਦੀ ਹੈ ਮੱਝ ਦੁੱਧ ਦੇਊ ਜਾਂ ਨਹੀਂ। ਜਿਹਦੀ ਚਵਾਈ ਚਿੜੀ ਆ ਉਹ ਦੁੱਧ ਕਿੱਥੋਂ ਦੇ ਦੂ?
ਬਸ ਛੱਡ ਦੋ। ਲੈ ਵੀ ਹੁਣ ਇਹਨਾਂ ਨੂੰ ਕਰਦੀ ਖਾਲੀ ਵੀਰੇ, ਇੱਕ ਵਾਰੀ ਆਪਾਂ ਸ਼ਾਰਟ ਬਣਾ ਲੈਂਦੇ। ਬਾਈ ਸ਼ੀਰੇ ਨੰਬਰ ਆਪਣਾ ਕਿੰਨਾ ਵੀਰੇ?
99156 41983।
ਹਾਂਜੀ, 41983 ਠੀਕ ਹੈ, 99156 41983, 99156 41983 ਬਾਈ ਦਾ ਫੋਨ ਨੰਬਰ ਆ। ਪਿੰਡ ਨਾਥੇ ਵਾਲਾ ਵਾ, ਜ਼ਿਲ੍ਹਾ ਜਿਹੜਾ ਮੋਗਾ ਲੱਗਦਾ ਵਾ। ਭਲੂਰ ਤੇ ਨੱਥੂ ਵਾਲਾ ਗਰਬੀ ਜਿਹੜਾ ਇਸ ਪਿੰਡ ਦੇ ਗਵੰਡੀ ਪਿੰਡ ਆ, ਸੈਂਟਰ ਦੇ ਵਿਚਾਲੇ ਵਸਿਆ ਹੋਇਆ ਨਗਰ ਆ। ਸ਼ੀਰਾ ਬਾਈ ਦਾ ਨਾਮ ਆ, ਵਪਾਰ ਦੇ ਵਿੱਚ ਵੱਡਾ ਨਾਮ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।